ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਰੱਖੜੀਆਂ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਜੀ। ਇੱਦਾਂ ਦੀਆਂ ਚੰਗੀਆਂ ਰੂਹਾਂ, ਜਿਹੜੇ ਪਰਿਵਾਰ ਤੁਸੀਂ ਸਾਡੇ ਨਾਲ ਜੁੜੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ। ਤੁਹਾਡੀਆਂ ਇਹਨਾਂ ਚੀਜ਼ਾਂ ਦੇ ਨਾਲ ਇਸ ਘਰ ਦੇ ਵਿੱਚ ਪੋਜ਼ੀਟਿਵਿਟੀ ਬਹੁਤ ਜ਼ਿਆਦਾ ਆਉਂਦੀ ਆ। ਇਹਨਾਂ ਰੂਹਾਂ ਨੂੰ ਚੰਗਾ ਲੱਗਦਾ ਜਿਹੜਾ ਇਨਸਾਨ ਆਪਣੇ ਪਰਿਵਾਰਾਂ ਨੂੰ ਉਡੀਕ ਕਰ ਰਹੇ ਨੇ, ਜਦੋਂ ਉਹਨਾਂ ਨੂੰ ਤੁਸੀਂ ਰੱਖੜੀ ਬੰਨ੍ਹਦੇ ਹੋ ਆ ਕੇ, ਤਾਂ ਉਹਨਾਂ ਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਜੀ। ਤੇ ਅਸੀਂ ਤੁਹਾਡਾ ਸਾਰੇ ਪਰਿਵਾਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੁਸੀਂ ਇਸ ਘਰ ਲਈ ਇੰਨੀ ਸਪੋਰਟ ਜਿਹੜੀ ਕਰ ਰਹੇ ਹੋ। ਵਾਹਿਗੁਰੂ। ਠੀਕ ਹੋ ਮਾਸਟਰ ਜੀ? ਚਲੋ ਜੱਸਿਆ, ਕਿਉਂ ਰੋਣ ਕਾਹਤੋਂ ਲੱਗ ਗਿਆ? ਹੈਂ? ਕਿਉਂ ਰੋਣ ਲੱਗਿਆ ਤੂੰ ਦੱਸ ਪਹਿਲਾਂ ਮੈਨੂੰ।
ਕੁਝ ਨਹੀਂ।
ਉਹ ਭੈਣ ਨਹੀਂ ਹੈਗੀ? ਹੈਂ? ਕੀ ਨਾਮ ਹੈ ਭਲਾ ਭੈਣ ਦਾ?
ਮੇਰੀ
ਹਾਂ, ਹੈਂ?
ਮੇਰੀ ਤਾਂ ਰਮਨਦੀਪ ਕੌਰ।
ਫਿਰ ਰਮਨਦੀਪ ਕੌਰ ਆ ਉਹ।
ਉਹ ਤਾਂ ਹੈ।
ਰਮਨਦੀਪ ਕੌਰ ਆ ਵੀਰੇ, ਰੋਣਾ ਨਹੀਂ ਹੈਗਾ, ਰਮਨਦੀਪ ਕੌਰ ਆ। ਉਹ ਦੇਖ, ਤੈਨੂੰ ਭੈਣ ਦਿਖ ਨਹੀਂ ਰਹੀ, ਰਮਨਦੀਪ ਕੌਰ ਆ ਉਹ।
ਤਾਂ ਹੋਰ ਵੀ ਨੇ ਸੁਮਨਪ੍ਰੀਤ ਜੀ ਉੱਥੇ ਪਿੰਡ ਆ, ਸੁਮਨਪ੍ਰੀਤ ਜੀ।
ਕਿਵੇਂ?
ਪਿੰਡ ਆ ਜਾਂਦੇ ਸੀ, ਛੋਟੇ ਹੁੰਦੇ ਤੇ ਬੰਨ੍ਹ ਦਿੰਦੇ ਸੀ, ਉਹ ਦਿਮਾਗ 'ਚ ਆ ਗਿਆ ਸੀ, ਉਹ ਦਿਮਾਗ 'ਚ ਆ ਗਿਆ ਸੀਗਾ। ਛੋਟੇ ਹੁੰਦੇ, ਛੋਟੇ ਹੁੰਦੇ ਰੱਖੜੀ ਬੰਨ੍ਹ ਦਿੰਦੀ ਸੀ ਭੈਣ।
ਅੱਛਾ।
ਉਹ ਚੇਤੇ ਆ ਗਏ ਸੀਗੇ।
ਦੇਖੋ ਜੱਸਿਆ, ਉਹ ਰਮਨ ਆ ਭੈਣ ਉਹ। ਦੇਖੋ ਤੁਸੀਂ, ਜੱਸਾ ਭਾਵੁਕ ਹੋ ਗਿਆ ਜੀ, ਉਹ ਭੈਣ ਉਹਨਾਂ ਨੇ ਰੱਖੜੀ ਜਿਹੜੀ ਬੰਨ੍ਹੀ ਆ। ਪਰ ਇਹਨਾਂ ਚੀਜ਼ਾਂ ਨਾਲ ਜਦੋਂ ਤੁਸੀਂ ਪਰਿਵਾਰ ਇੰਨੀਆਂ ਚੰਗੀਆਂ ਪੋਜ਼ੀਟਿਵਿਟੀ ਜਦੋਂ ਲੈ ਕੇ ਆਉਂਦੇ ਨਾ, ਬੜੀ ਐਨਰਜੀ ਮਿਲਦੀ ਹੈ ਇਸ ਘਰ ਦੇ ਵਿੱਚ। ਜਿਹੜੇ ਇਨਸਾਨਾਂ ਨੂੰ ਮਾਂ ਬਾਪਾਂ ਨੇ ਜਾਂ ਭੈਣ ਭਰਾ ਨਹੀਂ ਹੁੰਦੇ ਉਹਨਾਂ ਦੇ ਕੋਲੇ ਇਸ ਵਕਤ, ਤਾਂ ਉਹਨਾਂ ਨੂੰ ਜਦੋਂ ਰੱਖੜੀ ਬੰਨ੍ਹੀ ਜਾਂਦੀ ਹੈ, ਖੁਸ਼ੀ ਵੀ ਮਿਲਦੀ ਹੈ। ਕਿਤੇ ਨਾ ਕਿਤੇ ਯਾਦ ਭੈਣ ਦੀ ਆਈ ਹੈ, ਰਮਨ ਦੀ। ਉਹ ਦੇਖੋ ਭੈਣ ਰਮਨ ਆ ਵੀਰੇ ਜੱਸੇ, ਠੀਕ ਆ? ਕਿਉਂ ਰੋਣ ਲੱਗਿਆ? ਕੀ ਸੋਚਿਆ ਤੈਨੇ?
ਕੁਝ ਨਹੀਂ ਬਸ।
ਕੀ ਸੋਚਿਆ? ਸੱਚ ਦੱਸ ਦੇ ਦਿਲ ਦੀ ਗੱਲ ਵੀਰੇ।
ਆਹੀ ਗੱਲ ਸੀਗੀ ਜੀ, ਹੋਰ ਤਾਂ ਕੁਝ ਨਹੀਂ।
ਰਮਨ ਨੂੰ ਬੁਲਾਈਏ ਆਪਾਂ ਭੈਣ ਨੂੰ?
ਬੁਲਾ ਲਓ ਜੀ, ਮੈਂ ਜਾਣਾ, ਸੇਵਾ ਕਰ ਦੂੰਗਾ ਤੇ ਗਊ ਮਾਤਾ ਦੀ ਸੇਵਾ
ਠੀਕ ਆ, ਮੈਂ ਰਮਨ ਨੂੰ ਕਹਿਣਾ ਵੀ ਜੱਸੇ ਦੇ ਇੱਕ ਵਾਰੀ ਰੱਖੜੀ ਬੰਨ੍ਹਣ ਵਾਲੇ ਸਾਰੇ ਭਰਾਵਾਂ ਦੇ ਰੱਖੜੀ ਬੰਨ੍ਹ ਕੇ ਜਾਣ। ਕਿਵੇਂ ਆ ਭਾਈ ਜਰਗ ਵਾਲਿਆ? ਇਹ ਵੀਰ ਨੂੰ ਵੀ ਬੜਾ ਥੋੜ੍ਹਾ ਟੈਨਸ਼ਨ ਲੈ ਗਿਆ ਸੀ, ਬਹੁਤ ਜ਼ਿਆਦਾ ਮਤਲਬ ਅਗਰੈਸਿਵ ਸੀਗਾ ਜੀ, ਬਹੁਤ ਜ਼ਿਆਦਾ। ਅੱਖ ਨਾ ਜੀ ਇੱਦਾਂ ਮਤਲਬ ਤੁਸੀਂ ਸੋਚ ਨਹੀਂ ਸਕਦੇ, ਪਰ ਅੱਜ ਠੀਕ ਆ। ਤੁਸੀਂ ਠੀਕ ਹੋ?
ਹਾਂ ਜੀ, ਹਾਂ, ਬਹੁਤ ਵਧੀਆ।
ਪੱਕਾ?
ਹਾਂ ਜੀ।
ਤੁਹਾਨੂੰ ਕੀ ਹੋ ਗਿਆ ਸੀ? ਮਾਰਨ ਕਾਹਤੋਂ ਲੱਗ ਗਏ ਸੀ ਸਾਨੂੰ?
ਉਹ ਵਿੱਚ ਆ ਗਿਆ ਸੀਗਾ ਜੀ ਕੁਛ।
ਤੁਹਾਨੂੰ ਪਤਾ ਪਿੰਡ ਤੁਸੀਂ ਇੱਕ ਲੇਡੀਜ਼ ਦੇ ਵੀ ਸੱਟ ਮਾਰੀ?
ਪਤਾ ਨਹੀਂ ਲੱਗਿਆ ਜੀ, ਉਹ ਸੜਕ ਤੇ ਜੀ ਪਤਾ ਨਹੀਂ।
ਔਰ ਪਿੰਡ ਪਰਿਵਾਰ ਤਾਂ ਜੀ ਛੱਡ ਕੇ ਕਿਤੇ ਹੋਰ ਰਹਿਣ ਲੱਗ ਗਿਆ, ਕਿਉਂਕਿ ਡਰਦੇ ਸੀਗੇ ਜੀ। ਔਰ ਇੰਨੀ ਜ਼ਿਆਦਾ ਅੱਖ ਤੇਜ਼ ਸੀਗੀ ਜੀ, ਸੱਚ ਜਾਣਿਓ, ਆਮ ਇਨਸਾਨ ਨਹੀਂ ਲਵੇ ਲੱਗ ਪਾਉਂਦਾ। ਪਿੰਡ ਵਾਲੇ ਵੀਰਾਂ ਨੇ ਵੀ ਜਿਹੜਾ ਪਿੱਛੇ ਹੱਥ ਟਾਕੀ ਦੇ ਨਾਲ ਬੰਨੇ ਹੋਏ ਸੀਗੇ ਜੀ, ਪਰ ਅੱਜ ਬੜੀ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਹੈ ਜੀ, ਇਹਨਾਂ ਨੂੰ ਮਹੀਨਾ ਕੁ ਹੋਇਆ ਆਪਣੇ ਕੋਲੇ, ਤੇ ਆਹ ਤਾਂ ਬਹੁਤ ਵੱਡੀ ਗੱਲ ਹੋ ਰਹੀ ਹੈ ਵੀ ਜਿਹੜੀਆਂ ਭੈਣਾਂ ਰੱਖੜੀ ਬੰਨ੍ਹਣ ਆਈਆਂ ਨੇ, ਇਹਦੇ ਨਾਲ ਤਾਂ ਇੰਨੀ ਪੋਜ਼ੀਟਿਵਿਟੀ ਆਉਣੀ ਆ। ਮਤਲਬ ਅਸੀਂ ਧੰਨਵਾਦੀ ਹਾਂ ਤੁਹਾਡੀਆਂ ਸਾਰੀਆਂ ਜਿਹੜੀਆਂ ਸੰਗਤਾਂ ਦੇ, ਤੁਸੀਂ ਇੰਨਾ ਪਿਆਰ ਸਤਿਕਾਰ ਲੈ ਕੇ ਇੱਥੇ ਤੱਕ ਪਹੁੰਚੇ। ਹੋਰ ਲਾ ਲਓ ਜੀ ਕੁਰਸੀਆਂ ਸਾਰੀਆਂ ਉਰੇ ਚੁਕਾ ਲਿਆਓ। ਔਰ ਅਸੀਂ ਇਸ ਟਾਈਮ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਹਾਂ ਜੀ, ਲਚਕਾਣੀ ਪਿੰਡ ਦੇ ਵਿੱਚ। ਸਾਡੇ ਕੋਲ ਇਸ ਟਾਈਮ 130 ਇਹੋ ਜਿਹੀਆਂ ਰੂਹਾਂ ਨੇ ਜੀ, ਤੁਹਾਨੂੰ ਉਡੀਕਦੀਆਂ ਹੁੰਦੀਆਂ ਨੇ। ਤੁਸੀਂ ਆਉਂਦੇ ਜਾਂਦੇ ਜ਼ਰੂਰ ਇਹਨਾਂ ਰੂਹਾਂ ਦੇ ਨਾਲ 5 ਮਿੰਟ ਜ਼ਰੂਰ ਬਿਤਾ ਕੇ ਜਾਇਆ ਕਰੋ। ਤੁਹਾਡੇ ਆਉਣ ਨਾਲ ਬੜੀ ਖੁਸ਼ੀ ਇਹਨਾਂ ਨੂੰ ਮਿਲਦੀ ਹੈ ਜੀ। ਔਰ ਇਸ ਟਾਈਮ ਤੁਸੀਂ ਦੇਖ ਰਹੇ ਹੋ ਇੱਧਰ ਗੁਰੂ ਨਾਨਕ ਦਾ ਦਰ, ਆਪਣਾ ਫਰਜ਼ ਸੇਵਾ ਸੁਸਾਇਟੀ। ਫੌਜੀ ਸਾਹਿਬ, ਫੌਜੀ ਸਾਹਿਬ ਦੇ ਵੀ ਕੱਲ੍ਹ ਜਿਹੜੇ ਭੈਣ ਆਏ ਸੀਗੇ, ਰੱਖੜੀ ਬੰਨ੍ਹ ਕੇ ਗਏ ਨੇ। ਫੌਜੀ ਸਾਹਿਬ ਬੈਠੋ ਉੱਥੇ। ਕੱਲ੍ਹ ਬੰਨ੍ਹ ਕੇ ਗਏ ਨੇ ਜੀ ਰੱਖੜੀ। ਔਰ ਇੱਧਰ ਬਿਲਡਿੰਗ ਦਾ ਕਾਰਜ ਵੀ ਆਪਣਾ ਜਾਰੀ ਹੈ ਜੀ, ਤੇ ਨਾਲ ਨਾਲ ਅੰਦਰ ਸਾਰੇ ਵੀਰਾਂ ਨੂੰ ਨਵ੍ਹਾਇਆ ਜਾ ਰਿਹਾ ਔਰ ਨਾਲ ਨਾਲ ਇੱਧਰ ਦਸਤਾਰਾਂ ਸਜਾ ਕੇ ਇੱਧਰ ਲਿਆਂਦਾ ਜਾ ਰਿਹਾ ਵੀ ਰੱਖੜੀਆਂ ਸਾਰਿਆਂ ਦੇ ਬੰਨ੍ਹੀਆਂ ਜਾ ਸਕਣ। ਔਰ ਅਸੀਂ ਬਿਲਡਿੰਗ ਬਾਰੇ ਸੰਗਤਾਂ ਨੂੰ ਬੇਨਤੀ ਕਰਦੇ ਰਹਿੰਦੇ ਹਾਂ ਜੀ, ਹੋਰ ਐਸੀਆਂ ਬਹੁਤ ਰੂਹਾਂ ਨੇ ਜਿਨ੍ਹਾਂ ਨੂੰ ਹਜੇ ਉਰੇ ਲਿਆਉਣਾ ਬਾਕੀ ਆ, ਜਿਨ੍ਹਾਂ ਲਈ ਘਰ ਬਣਾਉਣੇ ਬਾਕੀ ਨੇ। ਤੁਸੀਂ ਸਾਨੂੰ ਬਿਲਡਿੰਗ ਮਟੀਰੀਅਲ 'ਚ ਜ਼ਰੂਰ ਸਪੋਰਟ ਕਰੋ, ਰੇਤਾ, ਬਜਰੀ, ਸੀਮੈਂਟ, ਸਰੀਆ, ਇਹ ਚੀਜ਼ਾਂ ਜ਼ਰੂਰ ਥੋੜ੍ਹੇ 'ਚ ਥੋੜ੍ਹਾ ਤੁਸੀਂ ਜ਼ਰੂਰ ਪਹੁੰਚਦੀਆਂ ਕਰੋ ਇੱਥੇ, ਤਾਂ ਜੋ ਇਸ ਘਰ ਨੂੰ ਵੱਡਾ ਬਣਾ ਕੇ ਹੋਰ ਇੱਦਾਂ ਦੇ ਵੀਰਾਂ ਨੂੰ ਰੱਖਿਆ ਜਾ ਸਕੇ। ਤੁਸੀਂ ਦੇਖਣਾ ਅੰਦਰ ਬਹੁਤ ਐਸੇ ਵੀਰ ਨੇ ਜਿਨ੍ਹਾਂ ਦੇ ਪਰਿਵਾਰਾਂ ਨੇ ਵੀ ਛੱਡ ਦਿੱਤਾ ਉਹਨਾਂ ਨੂੰ, ਪ੍ਰਾਪਰਟੀਆਂ ਉਹਨਾਂ ਦੀਆਂ ਖੋਹ ਲਈਆਂ ਜਾਂਦੀਆਂ ਨੇ, ਘਰ ਉਹਨਾਂ ਦੇ ਆਪਣੇ ਨਾਮ ਲਵਾ ਲਏ ਜਾਂਦੇ ਨੇ ਔਰ ਉਹਨਾਂ ਦੇ ਥੋੜ੍ਹੇ ਥੋੜ੍ਹੀਆਂ ਪ੍ਰਾਪਰਟੀਆਂ ਪਿੱਛੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ, ਮਰਨ ਲਈ ਨਰਕ ਭਰੀ ਜ਼ਿੰਦਗੀ ਕੱਟਣ 'ਤੇ ਉਹ ਮਜਬੂਰ ਹੋ ਜਾਂਦੇ ਨੇ। ਪਰ ਅੱਜ ਉਹਨਾਂ ਨੂੰ ਇੱਕ ਪਰਿਵਾਰ ਦਾ ਅਹਿਸਾਸ ਕਰਾਇਆ ਜਾ ਰਿਹਾ। ਧੂਰੀ ਤੋਂ ਸਾਡੀਆਂ ਭੈਣਾਂ ਆਈਆਂ ਨੇ, ਧੂਰੀ ਤੋਂ ਇਹ ਸਾਡੇ ਨਾਲ ਪੱਕੇ ਹੀ ਜਿਹੜੇ ਇਸ ਘਰ ਦੇ ਇੱਕ ਪਰਿਵਾਰਕ ਮੈਂਬਰ ਬਣ ਚੁੱਕੇ ਨੇ। ਔਰ ਕਿਵੇਂ ਆ ਵੀਰੇ, ਠੀਕ ਆ? ਹਾਂਜੀ, ਕੀ ਹਾਲ ਨੇ ਜੀ, ਠੀਕ ਹੋ? ਕਿਵੇਂ ਜੱਸੇ, ਉਰੇ ਆ ਜੱਸੇ, ਤੂੰ ਯਾਰ ਤੇਰਾ ਦਿਲ ਇੰਨਾ ਛੋਟਾ ਕਾਹਤੋਂ ਕਰ ਲਿਆ ਤੈਨੇ?
ਤੁਸੀਂ ਗੱਲ ਕਰਾ ਦਿੰਦੇ।
ਹਾਂ, ਮੈਂ ਕਰਾਉਣਾ।
ਹੋਰ ਵੀ ਰਮਨ ਦੇ ਉੱਥੇ ਰਮਨ ਤੇ।
ਠੀਕ ਹੈ। ਪਰ ਰਮਨ ਭੈਣ ਨੂੰ ਇਹੀ ਕਹਾਂ ਵੀ ਰੱਖੜੀ ਬੰਨ੍ਹ ਜਾਣਾ ਕਿ?
ਨਾ, ਹਾਂਜੀ, ਤਾਂ ਫਿਰ ਲੈ ਕੇ ਪ੍ਰਭ ਨੂੰ ਮਿਲ ਜੂਗਾ ਜੀ। ਬਾਕੀ ਤੁਸੀਂ ਦੇਖ ਲਓ ਜੀ ਭੇਜਣਾ।
ਰਮਨ ਭੈਣ ਦਾ ਜਿਹੜਾ ਬੇਟਾ ਹੈ ਨਾ ਪ੍ਰਭ, ਉਹਦਾ ਨਾਮ ਪ੍ਰਭ ਆ ਨਾ? ਹਾਂ, ਉਹਨੂੰ ਉਹਦੀ ਯਾਦ ਆਉਂਦੀ ਆ?
ਹਾਂਜੀ।
ਉਧਰ ਕਹੋ ਫਿਰ, ਰਮਨ ਭੈਣ ਦੇਖ ਰਹੀ ਹੈ ਵੀਡੀਓ, ਬੋਲੋ ਇਹ ਚ।
ਸਤਿ ਸ੍ਰੀ ਅਕਾਲ। ਠੀਕ ਹੋ ਜੀ? ਹੋਰ ਕੀ, ਮਾਤਾ ਗਊ ਮਾਤਾ ਦੀ ਵੀ ਆ ਜਾਂਦੀ ਹੈ ਯਾਦ ਤਾਂ ਜੀ।
ਇੱਕ ਨਾ ਜੀ ਇਹ ਗਊ ਮਾਤਾ ਦੀ ਬਹੁਤ ਯਾਦ ਕਰਦਾ। ਉੱਥੇ ਨਾ ਜੀ ਗਊ ਮਾਤਾ ਦੀ ਸੇਵਾ ਕਰਦਾ ਹੁੰਦਾ ਸੀ, ਇਹਨੂੰ ਪੱਤੇ ਤੋੜ ਤੋੜ ਪਾ ਦਿੰਦਾ ਸੀ। ਇੱਕ ਉਹਨੂੰ ਬਹੁਤ ਯਾਦ ਕਰਦਾ ਜੀ।
ਪੱਤੇ ਪੁੱਤੇ ਦੇ ਕੇ ਆਂਦੇ ਪਾ ਦਿੰਦਾ ਸੀਗਾ ਜੀ।
ਉਰੀ ਬੈਠ ਜਾ ਜੱਸਿਆ, ਉਰੀ ਬੈਠ, ਜਾਣਾ ਨਹੀਂ ਉੱਧਰ, ਦਿਲ ਛੋਟਾ ਕਰੇਂਗਾ, ਉਰੀ ਬੈਠ ਵੀਰੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਔਰ ਅੰਦਰ ਤੁਹਾਨੂੰ ਦਿਖਾਉਂਦੇ ਆ ਜੀ ਸਾਰੀਆਂ ਰੂਹਾਂ ਨੂੰ ਜਿਹੜਾ ਤਿਆਰ ਕੀਤਾ ਜਾ ਰਿਹਾ। ਇਹ ਜੀਤੇ ਆ ਜਾ ਵੀਰੇ, ਜੀਤੇ ਚਲੋ ਉੱਧਰ ਵੀਰੇ, ਜਿਹੜਾ ਉੱਧਰ ਤਿਆਰ ਕਰਕੇ ਲਿਜਾਇਆ ਜਾ ਰਿਹਾ। ਸ਼ਿੰਦਿਆ ਕਿਵੇਂ ਆ ਵੀਰੇ? ਠੀਕ ਆ ਵੀਰੇ? ਹਾਂ। ਔਰ ਇੱਧਰ ਸਾਰਾ ਪਰਿਵਾਰ ਤੁਸੀਂ ਦੇਖ ਰਹੇ ਹੋ। ਮੈਂ ਕਹੂੰਗਾ ਸਾਰੀਆਂ ਸੰਗਤਾਂ ਨੂੰ ਜ਼ਰੂਰ ਵੀਰ ਹੋਣੀ ਦਿਖਾਉਂਦੇ ਜਾਣ, ਤਾਂ ਜੋ ਸੰਗਤਾਂ ਨੂੰ, ਆਹ ਦੇਖੋ ਇੱਧਰ ਗੁਰਮੀਤ ਸਿੰਘ ਬੈਠਾ ਜੀ। ਗੁਰਮੀਤ ਕਿਵੇਂ ਆ ਪੁੱਤ?
ਵਾਹਿਗੁਰੂ ਸਾਹਿਬ, ਵਾਹਿਗੁਰੂ ਫਤਿਹ। ਔਰ ਇਦਾਂ ਹੀ ਸਾਰੇ ਵੀਰ, ਕਿਵੇਂ ਵੀਰੇ? ਕਿਵੇਂ ਵੀਰੇ ਪਸਨਾਵਾਲ, ਠੀਕ ਹੋ? ਚਲੋ, ਕਿਵੇਂ ਮਾੜੂ? ਇਹ ਬੜੀ ਰੌਣਕ ਲਾਉਂਦਾ ਜੀ ਸੰਸਥਾ ਦੇ ਵਿੱਚ। ਖੜ ਜਾ ਮਾੜੂਆ, ਮਾੜੂ ਕਿੱਥੇ ਚੱਲਿਆ? ਬਹੁਤ ਰੌਣਕ ਲਾਉਂਦਾ ਜੀ, ਪੂਰਾ ਹਸਮੁਖ ਇਨਸਾਨ ਆ ਜੀ। ਔਰ ਅੱਗੇ ਬਿਲਡਿੰਗ ਹੈ ਜੀ, ਉਹਦੇ ਵਿੱਚ ਸਾਰੇ ਰਹਿੰਦੇ ਨੇ ਜੀ। ਇੱਧਰ ਨਹਾਉਣ ਦਾ ਪ੍ਰਬੰਧ ਆ, ਜਿਵੇਂ 10-15 ਕੁ ਜਾਣੇ ਅੰਦਰ ਨਹਾ ਰਹੇ ਨੇ ਜੀ, ਨਾਲ ਸੇਵਾਦਾਰ ਲੱਗੇ ਹੋਏ ਨੇ ਦੋ ਤਿੰਨ ਜਾਣੇ, ਉਹਨਾਂ ਨੂੰ ਇਸ਼ਨਾਨ ਕਰਾ ਰਹੇ ਨੇ। ਇੱਧਰ ਮਸ਼ੀਨ, ਕਿਉਂਕਿ ਉੱਪਰ ਆਪਣਾ ਮਟੀਰੀਅਲ ਚਾੜ੍ਹਿਆ ਜਾ ਰਿਹਾ ਜੀ, ਆਪਣਾ ਘਰ ਬਣਾਇਆ ਜਾ ਰਿਹਾ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਆਪਣਾ ਵੱਡਾ ਸਾਰਾ ਘਰ ਬਣ ਜਾਵੇ ਤੇ ਜਿਹਦੇ ਵਿੱਚ ਆਪਾਂ ਕਈ ਹਜ਼ਾਰ, ਕਈ ਸੌ ਬੰਦਿਆਂ ਨੂੰ ਰੱਖ ਕੇ ਉਹਨਾਂ ਦੀ ਸਾਂਭ ਸੰਭਾਲ ਕਰ ਸਕੀਏ। ਬਹੁਤ ਵੱਡਾ ਘਰ ਅਸੀਂ ਚਾਹੁੰਦੇ ਹਾਂ ਤੇ ਸਾਨੂੰ ਇੰਨਾ ਵੀ ਪਤਾ ਵੀ ਆਉਣ ਵਾਲੇ 5-4 ਸਾਲਾਂ 'ਚ ਬਹੁਤ ਕੁਝ ਬਣਨਾ ਇੱਥੇ। ਸਾਨੂੰ ਤਾਂ ਮਹਾਰਾਜ ਨੇ ਦਿਖਣ ਲਾਤਾ, ਸੱਚੇ ਪਾਤਸ਼ਾਹ ਵਾਹਿਗੁਰੂ ਨੇ। ਤੇ ਆਓ ਤੁਸੀਂ, ਤੁਹਾਨੂੰ ਇਹ ਅੱਜ ਅਸੀਂ ਰੱਖੜੀਆਂ ਬੰਨ੍ਹਦੇ ਥੋੜ੍ਹੀ ਜਿਹੀ ਇੱਕ ਵੀਡੀਓ ਬਣਾ ਕੇ ਸਾਡਾ ਮਨ ਸੀਗਾ। ਚਰਨਜੀਤ ਕਿਵੇਂ ਆ ਵੀਰੇ? ਅਸੀਂ ਚਰਨਜੀਤ ਬਾਰੇ ਵੀ ਦੱਸਣਾ ਚਾਹੁੰਦੇ ਹਾਂ। ਚਰਨਜੀਤ ਵੀਰ ਦਾ ਵੀ ਸਾਂਦਾ ਮੌਜਾ ਪਿੰਡ ਆ ਜੀ, ਫਿਰੋਜ਼ਪੁਰ, ਫਰੀਦਕੋਟ ਦੇ ਵਿੱਚ ਸ਼ਾਇਦ, ਜਾਂ ਫਿਰੋਜ਼ਪੁਰ ਦੇ ਵਿੱਚ। ਚਰਨਜੀਤ ਵੀਰ ਦੇ ਵੀ ਹਾਲਾਤ ਕੁਝ ਐਸੇ ਬਣ ਗਏ ਸੀਗੇ ਜੀ। ਚਰਨਜੀਤ ਵੀਰ ਦੀਆਂ ਵੀ ਜਿਹੜੀਆਂ ਭੈਣਾਂ ਨੇ, ਉਹਨਾਂ ਨੇ ਇਹਦਾ ਘਰ ਜਿਹੜਾ ਦੱਬ ਲਿਆ। ਘਰ ਦੱਬਣ ਤੋਂ ਬਾਅਦ ਜਿਹੜਾ ਇਹਨਾਂ ਨੂੰ ਛੱਡ ਦਿੱਤਾ ਗਿਆ, ਇਹਨਾਂ ਦੇ ਜ਼ਮੀਨਾਂ ਖੋਹ ਲਈਆਂ ਗਈਆਂ ਔਰ ਇਹਨਾਂ ਨੂੰ ਮਰਨ ਲਈ ਛੱਡ ਦਿੱਤਾ ਜਾਂਦਾ। ਐਸੇ ਇਨਸਾਨ ਸਾਡੇ ਸਮਾਜ ਦੇ ਵਿੱਚ ਨੇ। ਤੇ ਚਰਨਜੀਤ ਉਸ ਚੀਜ਼ ਦੀ ਇੰਨੀ ਟੈਨਸ਼ਨ ਲੈ ਗਿਆ ਵੀ ਮੇਰੀ ਮਾਂ ਦੀ ਵੀ ਮੌਤ ਹੋ ਗਈ। ਉਸ ਤੋਂ ਬਾਅਦ ਫਿਰ ਅੱਜ ਦੇ ਹਾਲਾਤ ਇਹਦੇ ਇਹ ਨੇ ਜੀ। ਕਿਵੇਂ ਵੀਰੇ ਸੁਖਵੀਰ, ਕਿਵੇਂ ਵੀਰੇ? ਠੀਕ ਆ? ਨਾ, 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 ਨਾ। ਸੁਖਵੀਰ ਆ ਜੀ, ਤਰਨ ਤਾਰਨ ਸਾਹਿਬ ਤੋਂ ਲੈ ਕੇ ਆਏ ਤੇ ਆਪਾਂ ਜੀ ਇਹਨਾਂ ਨੂੰ। ਪਸਨਾਵਾਲ, ਕੀ ਹਾਲ ਨੇ ਵੀਰੇ? ਚਲੋ, ਜੋੜੇ ਪਾ ਕੇ ਆ, ਚੱਪਲਾਂ ਪਾ ਕੇ ਆਓ ਵੀਰੇ, ਚੱਪਲਾਂ ਪਾ ਕੇ ਆਓ। ਸ਼ਿੰਦੇ ਚੱਲ ਵੀਰੇ। ਔਰ ਅਸੀਂ ਦੱਸ ਰਹੇ ਤੇ ਚਰਨਜੀਤ ਦੇ ਐਸੇ ਹਾਲਾਤ ਹੋ ਗਏ ਤੇ ਗੰਦ ਮੰਦ ਦੇ ਵਿੱਚ ਚਰਨਜੀਤ ਰਹਿੰਦਾ ਸੀ, ਪੇਟੀਆਂ ਵੀ ਗੰਦਗੀ ਨਾਲ ਭਰੀਆਂ ਪਈਆਂ ਸੀ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਸਾਨੂੰ ਇੰਨੀ ਤਾਕਤ ਦੇ ਦੇਣ ਮਹਾਰਾਜ ਵੀ ਅਸੀਂ ਤੁਹਾਨੂੰ ਸੀਨਾ ਖੋਲ੍ਹ ਕੇ ਨਹੀਂ ਦਿਖਾ ਸਕਦੇ, ਵੀ ਸਾਨੂੰ ਇੰਨੇ ਮਜ਼ਬੂਤ ਕਰ ਦੇਣ ਮਹਾਰਾਜ, ਅਸੀਂ ਕੁਝ ਕਰ ਸਕੀਏ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਆਓ ਤੁਸੀਂ ਜੱਸਾ ਦੇਖੋ, ਫੇਰ ਰੋ ਰਿਹਾ। ਮੈਂ ਕਹੂੰਗਾ ਇੱਥੋਂ ਹੀ ਜੱਸੇ ਤੇ ਇੱਕ ਵਾਰੀ ਕੈਮਰਾ ਮਾਰ ਕੇ ਦਿਖਾਓ ਤੁਸੀਂ, ਜ਼ੂਮ ਕਰਕੇ ਜੱਸੇ ਤੇ। ਜੱਸਾ ਫੇਰ ਦੁਬਾਰਾ ਜਿਹੜਾ ਮਨ ਭਰੀ ਬੈਠਾ ਜੀ, ਕਿਉਂਕਿ ਜਦੋਂ ਕੋਈ ਤਿਉਹਾਰ ਆਉਂਦਾ ਨਾ, ਜਦੋਂ ਤਿਉਹਾਰ ਆਉਂਦਾ ਤੁਸੀਂ ਜ਼ਰੂਰ ਮਿਲਣ ਆਇਆ ਕਰੋ। ਤੁਸੀਂ ਸਾਡਾ ਪਰਿਵਾਰ ਹੋ, ਸਾਰੇ ਭੈਣ ਭਰਾ। ਥੋੜ੍ਹਾ ਜਿਹਾ ਨੇੜੇ ਹੋ ਜਾਓ ਮੋਬਾਈਲ। ਜਦੋਂ ਤੁਸੀਂ ਮਿਲਣ ਆਉਂਗੇ ਤਾਂ ਬੜੀ ਇਹਨਾਂ ਨੂੰ ਖੁਸ਼ੀ ਮਿਲਦੀ ਆ ਜੀ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਜੀ ਵੀ ਤੁਸੀਂ ਆਉਂਦੇ ਜਾਂਦੇ ਜ਼ਰੂਰ ਇਹਨਾਂ ਰੂਹਾਂ ਦੇ ਨਾਲ ਖੜ੍ਹ ਕੇ ਜਾਇਆ ਕਰੋ 10 ਮਿੰਟ। ਬਸ ਸਾਡੀ ਇਹੀ ਤੁਹਾਡੇ ਅੱਗੇ ਬੇਨਤੀ ਆ ਵੀ ਤੁਸੀਂ ਜਦੋਂ ਆਵੋਗੇ ਤਾਂ ਤੁਹਾਡੇ ਆਉਣ ਦੇ ਨਾਲ ਬੜੀ ਜਿਹੜੀ ਖੁਸ਼ੀ ਮਿਲਣੀ ਹੈ। ਇਸ ਟਾਈਮ ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਹਾਂ ਜੀ। ਤੁਹਾਡੇ ਅੱਗੇ ਸਾਡੀ ਇਹੀ ਬੇਨਤੀ ਆ, ਗੁਰੂ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ। ਜੱਸਾ ਫੇਰ, ਜੱਸੇ ਆ ਯਾਰ, ਮੈਨੂੰ ਐ ਨਹੀਂ ਚੰਗਾ ਲੱਗਦਾ ਮੇਰਾ ਭਾਈ।
ਬੇਬੇ ਜੀ ਨੇ ਔਰ ਇਹਨਾਂ ਦੇ ਸਕੇ ਭਰਾ ਵੀ ਆਪਣੇ ਕੋਲੇ ਨੇ ਜੀ, ਬਾਪੂ ਅਮਰਜੀਤ ਸਿੰਘ ਜੀ। ਮੈਂ ਕਹੂੰਗਾ ਇੱਕ ਵਾਰੀ ਜ਼ਰੂਰ ਦੇਖੋ ਤੁਸੀਂ। ਇਹ ਬਾਪੂ ਜੀ ਦੇ ਜਿਹੜੇ ਪਿਤਾ ਜੀ, ਉਹ ਆਰਮੀ ਦੇ ਵਿੱਚ ਸੀਗੇ ਜੀ। ਬੇਬੇ ਜੀ ਆ ਜਾਓ, ਆ ਜਾਓ, ਆ ਜਾਓ। ਆਰਮੀ ਦੇ ਵਿੱਚ ਸੀਗੇ ਜੀ। ਤੇ ਬੰਨੋ ਰੱਖੜੀ ਵੀਰੇ ਦੇ, ਅਮਰਜੀਤ ਵੀਰੇ ਬੰਨ੍ਹਾਓ। ਔਰ ਇਹਨਾਂ ਦੋਨਾਂ ਨੂੰ ਅਸੀਂ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਲੈ ਕੇ ਆਏ ਹਾਂ। ਹਾਲੇ ਕੁਝ ਕੁ ਮਹੀਨੇ ਹੀ ਹੋਏ ਨੇ ਜੀ। ਬਹੁਤ ਬੁਰੇ ਹਾਲਾਤ ਸੀ ਘਰ ਦੇ ਵਿੱਚ, ਗੰਦਗੀ ਕੀ, ਕਿਉਂਕਿ ਜਦੋਂ ਨਾ ਮਾਂ, ਨਾ ਬਾਪ, ਨਾ ਭਾਈ, ਨਾ ਭੈਣ, ਕੋਈ ਵੀ ਨਹੀਂ ਬਚਿਆ। ਤੇ ਦੋਨੇ ਮੈਂਟਲੀ, ਅਸੀਂ ਦੱਸਣਾ ਚਾਹੁੰਦੇ ਹਾਂ, ਇਸ ਭੈਣ ਭਾਈ ਦੇ ਮਾਮਿਆਂ ਦੇ ਵਿੱਚ ਵੀ ਦਿਮਾਗੀ ਪ੍ਰੋਬਲਮ ਆ, ਇਹਨਾਂ ਦੇ ਮਾਤਾ ਜੀ ਵੀ ਮੈਂਟਲੀ ਸੀਗੇ ਔਰ ਕਈ ਪਰਿਵਾਰ ਘਰ ਦੇ ਵਿੱਚ ਜਿਹੜੇ ਮਾਨਸਿਕ ਪਰੇਸ਼ਾਨ ਨੇ ਜੀ। ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਸਾਨੂੰ ਇੰਨੀ ਤਾਕਤ ਦੇ ਦੇਣ ਵੀ ਅਸੀਂ ਮਹਾਰਾਜ ਦੀ ਕਿਰਪਾ ਨਾਲ ਕੁਝ ਕਰ ਸਕੀਏ ਜੀ, ਹੋਰ ਵੱਡਾ ਕੁਝ ਕਰ ਸਕੀਏ। ਇੱਧਰ ਬੜਾ ਚੰਗਾ ਮੈਸੇਜ ਜਿਹੜਾ ਜਾ ਰਿਹਾ, ਸਾਡੀਆਂ ਭੈਣਾਂ, ਇੰਨੀ ਖੁਸ਼ੀ ਇਹਨਾਂ ਨੂੰ ਮਿਲਣੀ ਹੈ ਇਸ ਚੀਜ਼ ਨਾਲ। ਜੱਸੇ ਤੇ ਕੈਮਰਾ ਮਾਰ ਕੇ ਦਿਖਾਓ ਤੁਸੀਂ, ਜੱਸਾ ਫੇਰ ਵਿਚਾਰਾ ਜਿਹੜਾ ਪ੍ਰੋਬਲਮ ਦੇ ਵਿੱਚ ਆ ਜੀ, ਫੇਰ ਦੁਬਾਰਾ ਜਿਹੜਾ ਸੋਚੀ ਜਾ ਰਿਹਾ ਜੀ ਜੱਸਾ। ਗੁਰੂ ਮਹਾਰਾਜ ਇਹੋ ਜਿਹੀ ਕਿਰਪਾ ਕਰ ਦੇਣ, ਇਹ ਸਾਰੇ ਵੀਰ ਠੀਕ ਹੋ ਜਾਣ ਔਰ ਇੱਕ ਦਿਨ ਆਪਣੇ ਘਰੇ ਜਾਣ, ਆਪਣੀ ਜ਼ਿੰਦਗੀ ਜੀਣ। ਵਾਹਿਗੁਰੂ। ਇੱਧਰ ਵੀਰ ਕਪੂਰ ਪਿੰਡ ਤੋਂ ਲੈ ਕੇ ਆਏ ਸੀਗੇ ਜੀ, ਜਲੰਧਰ ਜ਼ਿਲ੍ਹੇ 'ਚ ਤੱਲਣ ਸਾਹਿਬ ਗੁਰੂ ਘਰ ਦੇ ਨਾਲ। ਇਹ ਵੀਰ ਵੀ ਰੇਲਵੇ 'ਚ ਨੌਕਰੀ ਕਰਦੇ ਰਹੇ ਨੇ, ਪ੍ਰਕਾਸ਼ਮ। ਇੱਧਰ ਮੁਖਤਿਆਰ ਸਿੰਘ ਮੋਖਾ ਵੀਰ ਬੈਠਾ, ਬੱਸੀ ਪਠਾਣਾ ਤੋਂ ਲੈ ਕੇ ਆਏ ਸੀ, 15-18 ਸਾਲ ਸੜਕਾਂ 'ਤੇ ਹੀ ਕੱਟੇ ਨੇ ਜੀ। ਇੱਦਾਂ ਹੀ ਸਾਰੇ ਵੀਰ, ਜੀਤਾ ਬੈਠਾ ਵੀਰ, ਨਕੋਦਰ ਦੇ ਨੇੜੇ ਪਿੰਡ ਆ ਜੀ ਬੇਰਾ, ਔਰ ਜੀਤਾ ਵੀ ਪਹਿਲਾਂ ਨਾਲੋਂ ਬਹੁਤ ਚੜ੍ਹਦੀ ਕਲਾ ਦੇ ਵਿੱਚ ਆ ਜੀ। ਇੱਦਾਂ ਹੀ ਵੀਰ ਕਪੂਰਥਲਾ ਜ਼ਿਲ੍ਹਾ ਜੀ, ਉਹਨਾਂ ਦਾ ਕਰਨਾਲ ਦੇ ਕੋਲੇ ਪਿੰਡ ਆ ਜੀ। ਇੱਧਰ ਕੈਂਡੀ ਬੈਠਾ ਸਤਨਾਮ ਸਿੰਘ ਕੈਂਡੀ ਦਾ, ਜੈਤੋ ਕੋਲੇ ਪਿੰਡ ਆ ਜੀ। ਪਿੱਛੇ ਜਿਹੜੇ ਵੀਰ ਫੇਸ ਨੂੰ ਹਿਲਾ ਰਹੇ ਨੇ, ਉਹ ਕਸ਼ਮੀਰ ਸਿੰਘ ਆ ਸਾਡਾ ਭਾਈ, ਬੰਗਿਆਂ ਤੋਂ ਲੈ ਕੇ ਆਏ ਆ ਜੀ। ਇੱਕ ਸਾਰਿਆਂ ਨਾਲੋਂ ਪਿੱਛੇ ਵੀਰ ਬੈਠਾ ਜੀ ਬਿੱਲਾ, ਕੁਲਤਾਰ ਸਿੰਘ ਬਿੱਲਾ। ਕੁਲਤਾਰ ਸਿੰਘ ਬਿੱਲਾ ਵੀ ਆਪਣੇ ਘਰ ਦੇ ਵਿੱਚ 7-8 ਸਾਲਾਂ ਤੋਂ, 8-10 ਸਾਲਾਂ ਤੋਂ ਮਤਲਬ ਇੱਕ ਗੁਲਾਮ ਹੋ ਕੇ ਹੀ ਰਹਿ ਗਿਆ ਸੀ, ਨਾ ਨਹਾਤਾ ਸੀ ਕਦੇ, ਨਾ ਬੋਲਿਆ ਜੀ। ਔਰ ਜਿਹੜੇ ਵੀਰ ਨੇ ਹੁਣ ਸਤਿ ਸ੍ਰੀ ਅਕਾਲ ਬੁਲਾਈ ਆ ਜੀ, ਇਹ ਵੀਰ ਵੀ ਮੋਹਾਲੀ ਏਰੀਆ ਦੇ ਵਿੱਚੋਂ ਲੈ ਕੇ ਆਏ ਆ ਜੀ। ਔਰ ਮੋਹਾਲੀ, ਔਰ ਇਹ ਬਾਪੂ ਜੀ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਖੰਨੇ ਏਰੀਏ ਦੇ ਨੇ। ਇੱਦਾਂ ਹੀ ਸਾਰੇ ਉਹ ਨਰੇਸ਼ ਆ ਜੀ, ਉਹਨਾਂ ਨੂੰ ਵੀ ਇੱਕ ਬਾੜੇ ਚੋਂ ਛਡਾਇਆ ਗਿਆ ਸੀਗਾ ਜੀ, ਉਹਨਾਂ ਦਾ ਵੀ ਹਜੇ ਆਪਾਂ ਨੂੰ ਘਰ ਨਹੀਂ ਮਿਲਿਆ ਜੀ। ਔਰ ਆਓ ਇੱਧਰ ਕੈਮਰਾ ਮਾਰ ਕੇ ਦਿਖਾਇਆ ਜਾਵੇ, ਸਾਰੇ ਵੀਰਾਂ ਨੂੰ ਜਿਹੜਾ ਬਿਠਾਇਆ ਜਾ ਰਿਹਾ। ਜਿਵੇਂ ਅਸੀਂ ਤੁਹਾਨੂੰ ਹੋਰ ਵੀ ਦਰਸ਼ਨ ਨਾਲ ਨਾਲ ਕਰਾਉਂਦੇ ਰਹਾਂਗੇ। ਇਹ ਵੀ ਵੀਰ ਆਪਣੇ ਪੰਜਾਬ ਤੋਂ ਨੇ, ਇਹਨਾਂ ਦਾ ਪਿੰਡ ਵੀ ਪੁੱਛਦੇ ਆ, ਮਾਨਕਪੁਰ। ਮਾਨਕਪੁਰ ਕਿਹੜਾ ਪਿੰਡ ਆ ਤੁਹਾਡਾ?
ਕਮਾਲਪੁਰ।
ਕਮਾਲਪੁਰ ਜੀ। ਆਜੋ, ਆਜੋ, ਆਜੋ। ਇਹਨਾਂ ਦਾ ਖੇੜੀ ਮਾਨੀਆਂ ਪਿੰਡ ਆ ਜੀ, ਇਹਨਾਂ ਦੇ ਵੀ ਮਾਂ ਬਾਪ ਤੁਰ ਗਏ ਜੀ। ਅੱਗੇ ਕਰ ਲਓ ਮਾੜੀ ਜਿਹੀ ਕੁਰਸੀ। ਇਹਨਾਂ ਦਾ ਵੀ ਹਜੇ। ਤੁਹਾਡਾ ਕਿਹੜਾ ਪਿੰਡ ਆ ਜੀ? ਊਨਾ। ਇਹ ਊਨੇ ਦੇ ਨਾਲ ਕੋਈ ਪਿੰਡ ਆ ਜੀ ਇਹਨਾਂ ਦਾ, ਪਰ ਆਪਾਂ ਨੂੰ ਘਰ ਨਹੀਂ ਮਿਲਿਆ। ਇਹ ਬਾਪੂ ਲਾਲ ਸਿੰਘ ਜੀ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਜੀ ਵੀ ਪਹਿਲਾਂ ਨਾਲੋਂ ਬੜੇ ਵਧੀਆ, ਹੁਣ ਜੀਵਨ ਜਿਹੜਾ ਬੜਾ ਵਧੀਆ ਸ਼ਾਂਤ ਹੋ ਗਿਆ ਜੀ। ਪਹਿਲਾਂ ਥੋੜ੍ਹੇ ਜਿਹੇ ਅਗਰੈਸਿਵ ਰਹਿੰਦੇ ਸੀ ਜੀ। ਇਹਨਾਂ ਦਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਹੀ ਆ ਜੀ ਪਿੰਡ। ਇੱਧਰ ਜੈਤੋ ਤੋਂ ਨੇ ਜੀ, ਬਿਸ਼ਨੰਦੀ ਪਿੰਡ ਤੋਂ ਬੈਠੇ ਨੇ ਜੀ। ਇੱਦਾਂ ਹੀ ਜਿਹੜਾ, ਆ ਜਾਓ ਚਰਨਜੀਤ ਵੀਰੇ, ਬਹਿ ਜਾਓ, ਕਿਤੇ ਵੀ ਬਹਿ ਜਾਓ।
ਵਾਹਿਗੁਰੂ। ਔਰ ਇਹਨਾਂ ਨੂੰ ਅਸੀਂ ਹੁਣੇ ਲੈ ਕੇ ਆਏ ਹਾਂ ਜੀ। ਤੁਹਾਡਾ ਪਿੰਡ ਕਿਹੜਾ ਵੀਰੇ?
ਸੂਲਰ।
ਹੈ ਜੀ, ਸੋਲਰ। ਇਹ ਕਿੱਥੇ ਕੁ ਪੈਂਦਾ ਦੱਸੋ?
ਆਪ ਜਾਣਾ ਤਾਂ ਹੈ ਉਦਣ ਲਿਆਏ ਨਹੀਂ ਆਪ।
ਹੈ ਜੀ? ਹਾਂ ਨਹੀਂ, ਲਵੇ ਲਵੇ ਕਿਹੜੇ ਕਿਹੜੇ ਪਿੰਡ ਪੈਂਦੇ ਨੇ?
ਝਾੜੂਆਂ, ਬਲਾਣਾ।
ਹਾਂ ਬਲਾ, ਇਹ ਹਰਿਆਣੇ ਪੰਜਾਬ ਦੇ ਨਾ ਬਾਰਡਰ ਤੇ ਹੀ ਪਿੰਡ ਹੈ ਜੀ, ਇਹ ਹਰਿਆਣੇ ਦਾ ਪਹਿਲਾ ਪਿੰਡ ਹੈ ਜੀ। ਔਰ ਇਹ ਯਾਰ ਇਹਨਾਂ ਦੇ ਪਿਤਾ ਜੀ ਦੋਨੇ ਨੇ ਆਪਣੇ ਕੋਲੇ ਜੀ, ਦੋਨੇ ਹੀ ਜਿਹੜੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਸੀ ਜੀ। ਇਹ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਨੇ ਜੀ। ਆਪਣਾ ਹੁਸ਼ਿਆਰਪੁਰ ਜ਼ਿਲ੍ਹਾ ਕਿਹੜਾ ਜੀ?
ਗੁਰਦਾਸਪੁਰ।
ਗੁਰਦਾਸਪੁਰ, ਪਸਨਾਵਾਲ ਪਿੰਡ ਹੈ ਜੀ। ਇਹ ਵੀਰ ਵੀ ਸਾਡੇ ਨੇੜੇ ਹੀ। ਤੁਹਾਡਾ ਪਿੰਡ ਬੋਲ ਕੇ ਦੱਸੋ ਕਿਹੜਾ ਜੀ?
ਭੇੜਪੁਰਾ ਜੀ।
ਭੇੜਪੁਰਾ ਜੀ, ਪਟਿਆਲੇ ਜ਼ਿਲ੍ਹੇ ਦਾ ਜੀ। ਔਰ ਇਹ ਪਿੰਡ ਸਹੌਲੀ ਤੋਂ ਨੇ ਜੀ, ਨਾਭੇ ਦੇ ਨੇੜੇ। ਬੋਲੋ ਜੀ, ਫਤਿਹ ਬੁਲਾ ਦਿਓ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਇੱਧਰ ਵੀ ਵੀਰ ਤਰਨਤਾਰਨ ਸਾਹਿਬ ਤੋਂ ਸ਼ਿੰਦਾ, ਤੁਸੀਂ ਵੀ ਦੱਸੋ ਤੁਹਾਡਾ ਪਿੰਡ ਤੇ ਜ਼ਿਲ੍ਹਾ।
ਚਤਰਾਈ, ਫਿਰੋਜ਼ਪੁਰ ਜੀ, ਫਿਰੋਜ਼ਪੁਰ।
ਠੀਕ ਹੈ ਜੀ। ਔਰ ਇਹ ਮਨੀ ਆ ਵੀਰ ਲੁਧਿਆਣੇ ਤੋਂ ਜੀ, ਇਹ ਵੀ ਪਟਿਆਲੇ ਤੋਂ ਨੇ ਜੀ। ਗੁਰਮੁਖ ਸਿੰਘ ਵੀ ਪਟਿਆਲੇ ਤੋਂ ਨੇ ਜੀ। ਇੱਦਾਂ ਹੀ ਇਹ ਵੀਰ ਮੁਕਤਸਰ ਸਾਹਿਬ ਤੋਂ ਨੇ ਜੀ। ਤੇ ਇਹ ਵੀ ਬਾਪੂ ਜੀ ਇੱਦਾਂ ਹੀ। ਔਰ ਜਿਨ੍ਹਾਂ ਨੂੰ ਬਿਠਾਇਆ ਜਾ ਰਿਹਾ ਉੱਧਰ, ਉਹ ਸੇਵਾਦਾਰ ਲੈ ਕੇ ਜਾ ਰਹੇ ਨੇ ਜੀ, ਉਹ ਵੀ ਜਿਹੜਾ ਹਰਿਆਣੇ ਦਾ ਪਹਿਲਾ ਪਿੰਡ ਹੈ ਜੀ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਮੈਂ ਵੀਰ ਨੂੰ ਕਹੂੰਗਾ, ਵੀਡੀਓ ਵਾਲੇ ਨੂੰ, ਬੜੇ ਪਿਆਰ ਨਾਲ ਹੌਲੀ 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 ਵੀਡੀਓ ਬਣਾ ਕੇ ਸੰਗਤਾਂ ਨੂੰ ਦਿਖਾਈ ਜਾਵੇ, ਤਾਂ ਜੋ ਸੰਗਤਾਂ ਨੂੰ ਸਹੀ ਮੈਸੇਜ ਹੈ। ਔਰ ਇੱਧਰ ਗੁਰਪ੍ਰੀਤ ਸਿੰਘ ਚੱਕਰਵਰਤੀ ਬੈਠਾ ਜੀ, ਇਹ ਵੀ ਵੀਰ ਪੰਜਾਬ ਤੋਂ ਨੇ, ਜਿਹੜਾ ਬਿਆਸ ਨੇੜੇ ਇਹਨਾਂ ਦੀ ਰਿਹਾਇਸ਼ ਆ। ਬਾਕੀ ਤੁਸੀਂ ਮਿਲੇ, ਬਾਕੀ ਅੰਦਰ ਨੇ ਵੀਰ ਜਿਹੜੇ ਚੱਲ ਫਿਰ ਨਹੀਂ ਸਕਦੇ, ਉਹ ਵੀ ਹੈਗੇ 10 ਕੁ ਜਿਹੜੇ ਵੀਰ ਨੇ। ਤੇ ਇਹ ਵੀ ਵੀਰ ਸਾਡੇ ਭਰਾ ਹੁਣੇ ਆਏ ਨੇ ਜੀ। ਹਾਂਜੀ ਨਿਸ਼ਾਨ ਸਿੰਘ ਜੀ, ਕਿਵੇਂ ਹੋ? ਨਿਸ਼ਾਨ ਸਿੰਘ ਜੀ ਬੜੇ ਚੰਗੇ ਇਨਸਾਨ ਨੇ ਸਾਡੇ ਭਾਈ। ਨਿਸ਼ਾਨ ਸਿੰਘ ਜੀ ਦਾ ਪਿੰਡ ਹੈਗਾ ਜੀ ਛੱਜਲ ਬੱਡੀ, ਨੇੜੇ ਟਾਂਗਰਾ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜੀ। ਔਰ ਨਿਸ਼ਾਨ ਵੀਰ ਨੂੰ ਲੈਟਰ ਵੀ ਆ ਗਿਆ ਸੀ ਨੌਕਰੀ ਦਾ, ਤੇ ਫੁੱਟਬਾਲ ਦਾ ਬਹੁਤ ਵਧੀਆ ਪਲੇਅਰ ਸੀ। ਨਿਸ਼ਾਨ ਵੀਰੇ, ਕਿੱਥੇ ਕਿੱਥੇ ਖੇਡਦੇ ਰਹੇ ਟੂਰਨਾਮੈਂਟ ਤੁਸੀਂ?
ਪਿੰਡ ਪਿੰਡ ਪੱਧਰ ਤੇ ਖੇਡਦੇ ਨੇ।
ਠੀਕ ਆ, ਤੁਸੀਂ ਮਤਲਬ ਗੋਲ ਕਰ ਦਿੰਦੇ ਤੇ ਫਿਰ ਘੈਂਟ ਪਲੇਅਰ ਸੀ।
ਪਿੰਡ। ਹਾਂਜੀ, ਪਲੰਟੀ ਦਾ ਗੋਲ ਕਰਦੇ ਸੀ।
ਠੀਕ ਆ ਵੀਰੇ, ਬੜੇ ਵਧੀਆ ਪਲੇਅਰ ਸੀ ਇਹਨਾਂ ਦੇ ਨਾਲ ਦੇ ਜੀ। ਇਸ ਟਾਈਮ ਤੁਹਾਨੂੰ ਦੱਸਦੇ ਆ ਜੀ, ਤੁਹਾਡੇ ਨਾਲ ਦੇ ਜਿਹੜੇ ਮੁੰਡੇ ਸੀ ਉਹ ਕਿੱਥੇ ਕਿੱਥੇ ਨੌਕਰੀਆਂ ਕਰਦੇ ਨੇ ਹੁਣ?
ਉਹ ਅੰਮ੍ਰਿਤਸਰ ਨੌਕਰੀ ਕਰਦੇ, ਪੁਲਿਸ 'ਚ ਹੋ ਗਏ।
ਪੁਲਿਸ 'ਚ ਨੇ। ਹੋਰ ਕਿੱਥੇ ਕਿੱਥੇ ਨੇ ਜੀ?
ਉਹ ਪੁਲਿਸ 'ਚ ਹੋ ਗਏ ਤੇ ਮੈਂ ਨਹੀਂ ਹੋ, ਮੈਂ ਰਹਿ ਗਿਆ।
ਤੁਸੀਂ ਕਿਉਂ ਨਹੀਂ ਭਰਤੀ ਹੋਏ?
ਮੈਂ ਥੋੜ੍ਹਾ ਕਮਜ਼ੋਰ ਸੀ ਇੱਥੇ ਪੜ੍ਹਾਈ।
ਅੱਛਾ, ਇਹ ਦਰਅਸਲ ਇਹਨਾਂ ਨੂੰ ਲੈਟਰ ਆ ਗਿਆ ਸੀ ਜੀ ਇੱਕ ਤਰ੍ਹਾਂ ਦਾ ਨੌਕਰੀ ਦਾ, ਪਰ ਗੁਰੂ ਮਹਾਰਾਜ ਨੂੰ ਨਹੀਂ ਮਨਜ਼ੂਰ ਸੀਗੀ ਇਹ ਚੀਜ਼। ਔਰ ਨਿਸ਼ਾਨ ਵੀਰ ਦੇ ਮਾਂ-ਬਾਪ ਦੀ ਮੌਤ ਹੋ ਗਈ, ਭਰਾ ਇੱਕ, ਘਰ 'ਚ ਬੜੀ ਗਰੀਬੀ ਆ। ਅੰਮ੍ਰਿਤਧਾਰੀ, ਤੁਸੀਂ ਅੰਮ੍ਰਿਤ ਕਿਹੜੇ ਸੰਨ 'ਚ ਛਕਿਆ ਤੀ?
ਆਵੇਂ ਅੰਮ੍ਰਿਤਸਰ ਛਕਿਆ ਸੀ ਹਰਿਮੰਦਰ ਸਾਹਿਬੋਂ।
ਅੱਛਾ ਜੀ, ਠੀਕ ਹੈ ਜੀ। ਫਿਰ ਜਦੋਂ ਇਹ ਦਿਮਾਗੀ ਬਿਮਾਰ ਹੋਏ, ਫਿਰ ਸਾਰਾ ਕੁਝ ਭੰਗ ਹੋ ਗਿਆ ਜੀ। ਤੇ ਹੁਣ ਪਿੱਛੇ ਜੇ ਕੀ ਹੋਇਆ ਜੀ, ਗਰਮ ਪਾਣੀ ਨਾ ਘਰ ਦੇ ਵਿੱਚ ਕਰਕੇ ਆਪਣੇ ਸਰੀਰ ਦੇ ਉੱਪਰ ਪਾ ਲਿਆ ਜੀ। ਨਿਸ਼ਾਨ ਵੀਰ ਦਾ ਸਾਰਾ ਸਰੀਰ ਸੜਿਆ ਹੋਇਆ ਸੀ। ਅਸੀਂ ਰੀਲ ਵੀ ਪਾਈ ਇੱਕ ਇੰਸਟਾਗ੍ਰਾਮ ਤੇ।
ਪਰ ਹੁਣ ਪਹਿਲਾਂ ਨਾਲੋਂ ਬਹੁਤ ਠੀਕ ਨੇ, ਹੁਣ ਤਾਂ ਮਤਲਬ ਪੂਰਾ ਟੀ-ਸ਼ਰਟ ਪਾ ਲੈਂਦੇ ਨੇ। ਤੇ ਇੱਦਾਂ ਹੀ ਵੀਰ ਸਾਡੇ ਬਹੁਤ ਹੀ ਸਤਿਕਾਰਯੋਗ, ਤੁਹਾਡਾ ਪਿੰਡ ਤੇ ਨਾਮ ਦੱਸੋ ਜੀ।
ਗੁਰਮੁਖ ਸਿੰਘ ਡੱਲੇਵਾਲ।
ਡੱਲੇਵਾਲ, ਕਿਹੜਾ ਜ਼ਿਲ੍ਹਾ ਜੀ?
ਬਰਨਾਲਾ।
ਹੈ ਜੀ?
ਬਰਨਾਲਾ ਜੀ, ਬਰਨਾਲਾ।
ਬਰਨਾਲਾ। ਤੁਸੀਂ ਕਿੰਨਾ ਪੜ੍ਹੇ ਵੇ ਹੋ?
ਮੈਂ MBA ਕੀਤੀ ਹੋਈ।
ਹੈ ਜੀ?
MBA।
MBA। ਤੇ ਹੋਰ ਤੁਸੀਂ ਕਿੱਥੇ ਕਿੱਥੇ ਨੌਕਰੀ ਕਰੀ?
ਮੈਂ ਕਾਫੀ ਜਗ੍ਹਾ ਤੇ ਕੀਤੀ ਹੈ ਜੀ।
ਕਿੱਥੇ ਕਿੱਥੇ, ਦੱਸ ਦਿਓ ਮਾੜਾ ਜਿਹਾ।
ਮੈਂ ਜ਼ਿਆਦਾ ਇੰਡਸਟਰੀ ਸੈਕਟਰ 'ਚ ਕੀਤੀ ਹੈ ਜੀ, ਇੰਡਸਟਰੀ ਸੈਕਟਰ 'ਚ ਕੀਤੀ ਹੈ, ਮਤਲਬ ਫੈਕਟਰੀ ਫੂਕਟਰੀਆਂ ਜਿੱਦਾਂ।
ਜੀ, ਠੀਕ ਹੈ।
ਹਾਂਜੀ।
ਠੀਕ ਹੈ। ਔਰ ਇਹਨਾਂ ਜੀ ਬੜਾ ਪੜ੍ਹੇ ਲਿਖੇ ਤੁਹਾਡੇ ਸਾਹਮਣੇ ਆ ਜੀ, ਦੇਖੋ ਕਿੰਨੇ ਪੜ੍ਹੇ ਨੇ ਜੀ, ਪਰ ਥੋੜ੍ਹੀ ਜਿਹੀ ਦਿਮਾਗੀ ਜਿਹੜੀ ਟੈਨਸ਼ਨ ਦੇ ਨਾਲ ਨਾ ਜੀ, ਸਾਡਾ ਬਹੁਤ ਹੀ ਪਿਆਰਾ ਵੀਰ ਹੈ, ਲਾਡੀ ਆ ਵੀਰ, ਲਗੜੋਈ ਪਿੰਡ ਤੋਂ ਜੀ। ਇਹਨਾਂ ਦਾ ਵੀ ਇਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਨੇ। ਬਾਪੂ ਜੀ ਵੀ ਜਿਹੜਾ ਸਾਡੇ ਨਾਲ, ਇਹ ਇਹਨਾਂ ਦਾ ਬੇਟਾ ਵੀ ਆਪਣੇ ਕੋਲੇ ਆ ਜੀ। ਔਰ ਇਹ ਵੀ ਵੀਰ ਇਹਨਾਂ ਦਾ ਆਪਾਂ ਨੂੰ ਸੁੰਦਰ ਹੈ, ਇਹਨਾਂ ਦਾ ਹਜੇ ਆਪਾਂ ਨੂੰ ਘਰ ਨਹੀਂ ਮਿਲਿਆ, ਪੰਜਾਬ ਤੋਂ ਬਾਹਰ ਦੇ ਨੇ ਜੀ, ਇਹਨਾਂ ਦਾ ਹਜੇ ਆਪਾਂ ਨੂੰ ਘਰ ਨਹੀਂ ਮਿਲਿਆ। ਇੱਧਰ ਆ ਗੁਰਭੇਜ ਸਿੰਘ ਭੇਜਾ, ਇਹਨਾਂ ਦਾ ਛੋਟਾ ਭਾਈ ਹੈ ਜੀ। ਔਰ ਇਹ ਅੰਮ੍ਰਿਤਪਾਲ ਹੈ। ਤੁਹਾਡਾ ਕਿਹੜਾ ਪਿੰਡ ਅੰਮ੍ਰਿਤਪਾਲ?
ਹਾਂਜੀ, ਤਰਨਤਾਰਨ ਜ਼ਿਲ੍ਹਾ ਜੀ।
ਪਿੰਡ ਕਿਹੜਾ?
ਘੜਕਾ।
ਘੜਕਾ। ਇਹ ਦੋਨੇ ਭਰਾ ਨੇ ਜੀ ਆਪਣੇ ਕੋਲ, ਛਕੋ ਵੀਰੇ। ਔਰ ਉਦੋਂ ਅੱਗੇ ਜਿਹੜਾ ਦਵਿੰਦਰ ਸਿੰਘ ਖਰੌੜੀ ਦੇ ਹੁਣ ਰੱਖੜੀ ਜਿਹੜੀ ਬੰਨ੍ਹੀ ਜਾ ਰਹੀ ਆ, ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈ ਜੀ ਦਵਿੰਦਰ ਸਿੰਘ, ਇਹ ਖਰੌੜੀ ਪਿੰਡ ਆ। ਔਰ ਇੱਧਰ ਆ ਕੁਲਦੀਪ ਸਿੰਘ ਸੋਨੀ। ਸੋਨੀ ਵੀਰੇ, ਬਣਾ ਲਈ ਰੱਖੜੀ?
ਹਾਂ ਜੀ।
ਠੀਕ ਆ?
ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ? ਇੱਧਰ ਨੂੰ ਉੱਪਰ ਨੂੰ ਹੋ ਜਾਓ।
ਵਧਾਈ ਹੋਵੇ ਜੀ, ਲੱਖ ਲੱਖ ਵਧਾਈ ਹੋਵੇ।
ਕਿੱਡੀ ਵਧੀਆ ਗੱਲ ਹੋਈ ਹੈ ਨਾ, ਭੈਣਾਂ ਨੇ ਆ ਕੇ ਰੱਖੜੀ ਬੰਨ੍ਹੀ ਆਪਣੇ ਸਾਰਿਆਂ ਦੇ।
ਹਾਂ ਜੀ।
ਹਨਾ, ਕਿੰਨੀਆਂ ਹੋਰ ਭੈਣਾਂ ਨੇ ਜਿਹੜੀਆਂ ਘਰਾਂ 'ਚ ਬੈਠੀਆਂ ਦੇਖ ਰਹੀਆਂ ਨੇ ਆਪਾਂ ਨੂੰ, ਉਹ ਦੁਆਵਾਂ ਦੇ ਰਹੀਆਂ ਨੇ ਆਪਾਂ ਨੂੰ, ਉਹ ਆਪਾਂ ਨੂੰ ਭਾਈ, ਸਕਾ ਭਾਈ ਸਮਝਦੀਆਂ ਨੇ ਸੋਨੀ।
ਬਹੁਤ ਬਹੁਤ ਧੰਨਵਾਦ ਜੀ ਭੈਣਾਂ ਦਾ।
ਹਾਂ, ਬਿਲਕੁਲ। ਔਰ ਇੱਧਰ ਜਿਹੜੇ ਬਾਪੂ ਜੀ ਨੇ ਸਾਡੇ ਸਰਜੀਤ ਸਿੰਘ ਜੀ, ਇਹ ਵੀ ਪਟਿਆਲੇ ਤੋਂ ਨੇ। ਇਹਨਾਂ ਬਾਪੂ ਜੀ ਦੇ ਵੀ ਲੱਤ 'ਚ ਕੀੜੇ ਜਿਹੜੇ ਪੈ ਗਏ ਸੀ, ਉਹ ਬਾਪੂ ਜੀ ਵੀ ਜਿਨ੍ਹਾਂ ਨੂੰ ਹੁਣ ਲੈ ਕੇ ਆਇਆ ਜਾ ਰਿਹਾ, ਇਹਨਾਂ ਦੀ ਵੀ ਬੜੀ ਦੁੱਖ ਭਰੀ ਸਟੋਰੀ ਹੈ ਜੀ। ਇਹ ਵੀ ਬਾਪੂ ਜੀ ਸਾਡੇ ਪਟਿਆਲੇ ਸ਼ਹਿਰ ਦੇ ਹੀ ਰਹਿਣ ਵਾਲੇ ਨੇ ਜੀ। ਪਹਿਲਾਂ ਤਾਂ ਇਹਨਾਂ ਦੀਆਂ ਲੱਤਾਂ ਵੀ ਕੰਮ ਛੱਡ ਗਈਆਂ ਸੀ, ਪਰ ਹੁਣ ਤਾਂ ਇਹ ਤੁਰ ਫਿਰ ਲੈਂਦੇ ਨੇ ਵੀ ਇੰਨੀ ਤਾਕਤ ਆ ਗਈ ਸਰੀਰ ਦੇ ਵਿੱਚ ਸੇਵਾ ਸੰਭਾਲ ਦੇ ਨਾਲ। ਭੈਣ ਉਹਨਾਂ ਵੱਲੋਂ ਰੱਖੜੀ ਬੰਨ੍ਹੀ ਜਾ ਰਹੀ ਹੈ। ਇੱਦਾਂ ਹੀ ਜਿਹੜੇ ਵੀਰਾਂ ਨੂੰ ਰੱਖੜੀਆਂ ਬੰਨ੍ਹੀਆਂ ਜਾ ਰਹੀਆਂ ਨੇ ਜੀ, ਵੀਰਾਂ ਦੇ ਰੱਖੜੀਆਂ ਸਜਾਈਆਂ ਜਾ ਰਹੀਆਂ ਨੇ ਜੀ, ਉਹਨਾਂ ਨੂੰ ਅੰਦਰ ਲਿਜਾਈ ਜਾਂਦੇ ਨੇ, ਬਾਕੀਆਂ ਨੂੰ ਜਿਹੜਾ ਉੱਧਰੋਂ ਲਿਆਂਦਾ ਜਾ ਰਿਹਾ। ਜਿਵੇਂ ਹੁਣ ਪੰਡਤ ਜੀ ਆਏ ਨੇ, ਇਹ ਮੋਗੇ ਤੋਂ ਰਹਿਣ ਵਾਲੇ ਨੇ। ਪੰਡਤ ਜੀ ਅੱਗੇ ਹੋ ਜਾਓ, ਭੈਣ ਕੋਲੇ ਹੋ ਜਾਓ। ਆ ਬਣਾਇਓ ਵੀਰੇ ਰੱਖੜੀ ਮਾੜਾ ਜਿਹਾ ਪੰਡਤ ਜੀ ਦੇ ਜੀ। ਆ ਜਾਓ ਵੀਰੇ, ਆ ਜਾਓ, ਆ ਜਾਓ। ਆ ਬਣਾਇਓ ਜੀ ਮਾੜਾ ਜਿਹਾ, ਜਿਹੜੇ ਜਿਹੜੇ ਰਹਿ ਗਏ ਵੀਰ। ਆ ਜਾਓ, ਆ ਜਾਓ, ਆ ਜਾਓ ਲਾਲ ਵੀਰੇ, ਆ ਜਾਓ, ਆ ਜਾਓ। ਬਬਲੂ ਕਿਵੇਂ ਆ ਵੀਰੇ? ਤੂੰ ਰੱਖੜੀ ਨਹੀਂ ਬਣਾਈ? ਚੱਲ।
मैं आज आने दे, मैं आने लगा हूँ।
ਨਹਾ ਕੇ?
हाँ।
ਹੁਣੇ ਬਣਾ ਲਾ ਤੂੰ, ਫਿਰ ਭੈਣ ਉਹਨਾਂ ਨੇ ਜਾਣਾ।
अभी आना, मैं आज आना।
ਹਾਂ, ਚੱਲ ਫਿਰ ਨਹਾ ਕੇ ਆ ਜਾ ਫਟਾਫਟ।
मैं दोनों तो नहीं आ रहा।
ਭੱਜ, ਭੱਜ, ਭੱਜ। ਇਹ ਨੇ ਰੱਬੀ ਰੂਹਾਂ। ਉਹ ਕਿਵੇਂ ਆ ਭਾਈ, ਤੁਸੀਂ ਕਿੱਥੇ ਕਿੱਥੇ ਨੌਕਰੀ ਕਰੀ ਹੈ, ਦੱਸੋ?
ਮੈਂ ਤੇ ਜੀ ਦਿੱਲੀ।
ਦਿੱਲੀ। ਤੇ ਤੁਸੀਂ ਅੰਬਾਲੇ ਕਿੰਨਾ ਟਾਈਮ ਰੇਲਵੇ 'ਚ ਨੌਕਰੀ ਕਰੀ?
ਅੰਬਾਲੇ ਜੀ 6 ਮਹੀਨੇ।
6 ਮਹੀਨੇ। ਸਰਕਾਰੀ ਨੌਕਰੀ ਸੀ ਜੀ?
ਸਰਕਾਰੀ।
ਠੀਕ ਹੈ ਜੀ। ਕਿਉਂ ਛੱਡੀ ਤੁਸੀਂ?
ਉਹ ਜੀ ਮੇਰੇ ਉੱਤੇ ਕੁਝ ਗਿਰ ਗਿਆ ਸੀ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਮੈਂ 1-2 ਮਹੀਨੇ ਗਿਆ ਨਹੀਂ।
ਅੱਛਾ ਜੀ।
ਅਤੇ ਮੇਰਾ ਫਿਰ ਲੈਟਰ ਆ ਗਿਆ ਸੀ।
ਅੱਛਾ, ਤੁਹਾਡਾ ਨਾਮ ਕੀ ਹੈ, ਦੱਸੋ ਸੰਗਤ ਨੂੰ।
ਮੋਹਿਤ।
ਮੋਹਿਤ। ਔਰ ਮੋਹਿਤ ਜੀ ਨੇ ਜੀ ਰੇਲਵੇ ਦੇ ਵਿੱਚ ਨੌਕਰੀ ਕਰਦੇ ਸੀ, ਪਰ ਕੋਈ ਦਿਮਾਗੀ ਬਿਮਾਰੀ ਦੇ ਕਾਰਨ ਨੌਕਰੀ ਛੱਡ ਕੇ ਸੜਕਾਂ ਤੇ ਘੁੰਮਣ ਲੱਗ ਗਏ। ਇਹ ਪਟਿਆਲੇ ਸ਼ਹਿਰ ਦੇ ਵਿੱਚ ਘੁੰਮੇ ਨੇ ਜੀ ਕਈ ਸਾਲ। ਹੁਣ ਇਹਨਾਂ ਦਾ ਪਰਿਵਾਰ ਜਿਹੜਾ ਮਿਲ ਗਿਆ ਜੀ। ਤੇ ਭੈਣ ਹੋਣੀ, ਭੈਣੇ ਤੁਸੀਂ ਕਿਹੜੇ ਪਿੰਡ ਤੋਂ ਆਏ ਹੋ ਜੀ? ਸੁਲ ਹੈ ਜੀ, ਹੈ ਜੀ, ਸੁਰਲ ਖੁਰਦ, ਸੰਗਰੂਰ ਜੀ? ਪਟਿਆਲੇ ਜ਼ਿਲ੍ਹੇ ਦਾ ਜੀ। ਠੀਕ ਹੈ ਜੀ, ਧੰਨਵਾਦ ਭੈਣੇ ਤੁਹਾਡਾ ਵੀ ਇੰਨੀਆਂ ਖੁਸ਼ੀਆਂ ਸਾਡੇ ਲਈ ਲੈ ਕੇ ਆਉਣ ਲਈ। ਗੁਰੂ ਮਹਾਰਾਜ ਕਿਰਪਾ ਕਰਨ। ਮਨਦੀਪ ਸਿੰਘ ਗੱਟੂ ਕਪੂਰਥਲੇ ਤੋਂ ਤੁਰਿਆ ਆ ਰਿਹਾ ਮੇਰਾ ਭਾਈ। ਖਾਲਸਾ ਵਾਹਿਗੁਰੂ ਮਨਦੀਪ, ਕੀ ਹਾਲ ਨੇ ਵੀਰੇ?
ਜੀ ਕੀ ਫਤਿਹ। ਬਹੁਤ ਵਧੀਆ ਜੀ, ਕੰਫਰਟੇਬਲ ਹੈ ਜੀ, ਬਹੁਤ ਸੈੱਟ ਆ ਜੀ ਪੂਰਾ ਜੀ ਹੁਣ।
ਵਾਹ ਜੀ ਵਾਹ। ਤੁਹਾਡਾ ਸਰੀਰ ਵੀ ਹੁਣ ਤਾਂ ਭਰ ਗਿਆ ਵੀਰੇ।
ਹਾਂਜੀ।
ਪਰ ਤੁਸੀਂ ਇੱਕ ਛੋਟੀ ਜਿਹੀ ਗਲਤੀ ਕਰਦੇ ਹੋ, ਨਾ ਕਰਿਆ ਕਰੋ।
ਠੀਕ ਹੈ ਬਾਬਾ ਜੀ।
ਬੰਦਾ ਬਹੁਤ ਚੰਗਾ ਜੀ, ਬੜਾ ਇਨਸਾਨ, ਬੜਾ ਪਿਆਰਾ। ਅੱਛਾ ਜੀ, ਅਸੀਂ ਸੰਗਤਾਂ ਨੂੰ ਕਹਿਣ ਲੱਗੇ ਸੀ ਜੀ ਆਪਾਂ ਇੱਥੇ ਜੇ ਹੋ ਜਾਣੇ, ਨਾਲੇ ਬਿਲਡਿੰਗ ਦਿਖੀ ਜਾਊਗੀ। ਸਾਡੀ ਬੇਨਤੀ ਆ ਸੰਗਤਾਂ ਦੇ ਅੱਗੇ ਵੀ ਤੁਸੀਂ ਜਿੰਨੇ ਵੀ ਭੈਣ ਭਰਾ ਹੋ ਸਾਰੇ, ਤੁਸੀਂ ਇਸ ਗੱਲ ਤੇ ਧਿਆਨ ਦਿਓ ਵੀ ਤੁਹਾਨੂੰ ਇੱਕ ਪਿੱਛੇ ਬਿਲਡਿੰਗ ਦਿਖ ਰਹੀ ਆ, ਗੁਰੂ ਨਾਨਕ ਦਾ ਦਰ। ਸਾਡਾ ਸੁਪਨਾ ਇਹ ਆ ਵੀ ਇਦਾਂ ਦੀਆਂ ਬਿਲਡਿੰਗਾਂ ਇੱਥੇ ਪੰਜ ਸੱਤ ਵੱਡੀਆਂ ਵੱਡੀਆਂ ਹੋਣ, ਜਿਹਦੇ ਵਿੱਚ ਹਜ਼ਾਰ ਹਜ਼ਾਰ ਜਾਂ 500-500 ਇਹਨਾਂ ਰੱਬੀ ਰੂਹਾਂ ਨੂੰ ਰੱਖ ਕੇ ਉਹਨਾਂ ਦੀ ਸਾਂਭ ਸੰਭਾਲ ਹੋਵੇ। ਜਦੋਂ ਆਪਾਂ ਦੁਨੀਆ ਤੋਂ ਤੁਰ ਜਾਈਏ ਤਾਂ ਉਰੇ ਅਗਲੀਆਂ ਪੀੜ੍ਹੀਆਂ ਵੀ ਇਸ ਘਰ ਨੂੰ ਸਾਂਭਣ। ਤੇ ਇਸ ਕਰਕੇ ਅਸੀਂ ਤੁਹਾਡੇ ਤੋਂ ਸਾਥ ਮੰਗਦੇ ਹਾਂ ਵੀ ਤੁਸੀਂ ਇਸ ਘਰ 'ਚ ਪਹਿਲਾਂ ਵਿਜ਼ਿਟ ਕਰਨਾ, ਪਰਖ ਕਰੋ ਔਰ ਇਸ ਘਰ ਦੇ ਵਿੱਚ ਚੀਜ਼ਾਂ ਜ਼ਰੂਰ ਭੇਜੋ। ਤੁਸੀਂ ਸਾਨੂੰ ਕਾਲ ਕਰੋਗੇ, ਅਸੀਂ ਤੁਹਾਨੂੰ ਲਿਸਟ ਦੇ ਦਾਂਗੇ ਭਾਈ ਸਾਨੂੰ ਆਹ ਚੀਜ਼ ਚਾਹੀਦੀ ਆ, ਤਾਂ ਕਿ ਇਹ ਬਿਲਡਿੰਗਾਂ ਵੱਡੀਆਂ ਬਣ ਸਕਣ। ਔਰ ਆਉਣ ਵਾਲੇ ਸਮੇਂ 'ਚ ਅੱਜ ਇੱਥੇ 130 ਮੈਂਬਰ ਹੋ ਗਏ ਜੀ, ਔਰ ਬੀਬੀ ਵੀ ਹੈਗੀ ਆਪਣੇ ਕੋਲ, ਇੱਕ 20 ਕੁ ਸਾਲ ਦੀ ਭੈਣ ਆਪਣੇ ਕੋਲੇ, ਉਹਦੇ ਸਿਰ 'ਚ ਜਿਹੜੇ ਕੀੜੇ ਨੇ ਉਹਨਾਂ ਦਾ ਵੀ ਇਲਾਜ ਚੱਲ ਰਿਹਾ ਇਸ ਟਾਈਮ ਆਪਣੇ ਕੋਲੇ ਨੇ। ਔਰ ਇੱਦਾਂ ਫਿਰ ਬੀਬੀਆਂ ਦਾ ਵੀ ਪ੍ਰਬੰਧ ਬਣੂਗਾ, ਇੱਦਾਂ ਬੱਚਿਆਂ ਦਾ ਵੀ ਪ੍ਰਬੰਧ ਬਣੂਗਾ ਜੀ। ਔਰ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਅਸੀਂ ਇਹ ਵੀਡੀਓ ਜਿਹੜੀ ਸਾਂਝੀ ਕੀਤੀ ਹੈ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।